ਬਹੁਤ ਚੰਗਾ ਲੱਗ ਰਿਹਾ। ਪਹਿਲਾਂ ਤਾਂ ਸ਼ੁਕਰੀਆ ਮੈਨੇਜਮੈਂਟ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਟੀਚਰ ਜਾਂ ਗਾਈਡ, ਜੋ ਸਹੀ ਸਮੇਂ 'ਤੇ ਜੋ ਗਾਈਡੈਂਸ ਦਿੰਦਾ, ਉਹ ਟੀਚਰ ਹੀ ਹੁੰਦਾ। ਉਸ ਨੂੰ ਸਮਾਜ ਦੇ ਵਿੱਚ ਚੰਗੀ ਤਰ੍ਹਾਂ ਵਿਚਰਨਾ, ਇੱਕ ਚੰਗਾ ਇਨਸਾਨ ਬਣਨਾ, ਉਸ ਦੇ ਵਿੱਚ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ। ਤਾਂ ਚਲੋ, ਬਹੁਤ ਅੱਛਾ ਲੱਗ ਰਿਹਾ ਤੇ ਇੱਥੇ ਟੀਚਰ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਜਿਵੇਂ ਸਾਰੇ ਸਕੂਲਾਂ ਦੇ ਵਿੱਚੋਂ ਕੁਛ ਦੋ ਜਾਂ ਤਿੰਨ ਤਿੰਨ ਟੀਚਰ ਚੁਣ ਕੇ ਇਹਨਾਂ ਨੇ ਸਨਮਾਨਿਤ ਕੀਤਾ ਇੱਥੇ ਤੁਹਾਡੀ ਮੈਨੇਜਮੈਂਟ ਨੇ, ਤਾਂ ਉਹ ਬਹੁਤ ਚੰਗਾ ਉਪਰਾਲਾ ਹੈ। ਇਹਦੇ ਨਾਲ ਟੀਚਰ ਵੀ ਮੋਟੀਵੇਟ ਹੁੰਦੇ ਰਹਿੰਦੇ ਆ। ਤੇ ਉਹੀ ਕਹਿਣਾ ਚਾਹੂੰਗਾ, ਇੱਕ ਟੀਚਰ ਇਕੱਲਾ ਨੰਬਰਾਂ ਨਾਲ ਪਾਸ ਫੇਲ ਨਹੀਂ ਕਰਦਾ, ਇੱਕ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਵੀ ਸਹੀ ਸੇਧ ਦੇ ਕੇ ਪਾਸ ਕਰਾਉਂਦਾ ਤੇ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ ਸਮਾਜ ਨੂੰ ਸਹੀ ਸੇਧ ਦੇ ਵਿੱਚ।
ਜੀ, ਬਹੁਤ ਹੀ ਵਧੀਆ। ਜਿਵੇਂ ਕਿ ਅੱਜ ਅਧਿਆਪਕ ਦਿਵਸ ਹੈ, ਸੋ ਮੈਂ ਸਾਰੇ ਹੀ ਜਿੰਨੇ ਸਾਡੇ ਸਤਿਕਾਰਯੋਗ, ਸਾਡੇ ਪਿਆਰੇ ਅਧਿਆਪਕ ਸਾਹਿਬਾਨ ਨੇ, ਉਹਨਾਂ ਨੂੰ ਅਧਿਆਪਕ ਦਿਵਸ ਦੀਆਂ ਮੁਬਾਰਕਬਾਦ ਦਿੰਦੀ ਹਾਂ। ਬਹੁਤ ਬਹੁਤ ਵਧਾਈ ਹੋਵੇ। ਔਰ ਰਾਮਾ ਵੈਲਫੇਅਰ ਸੁਸਾਇਟੀ, ਜੋ ਕਿ ਮੈਨੂੰ ਲੱਗਦਾ ਹੈ ਕਿ ਇਸ ਜਗ੍ਹਾ ਰਾਮਾਂ ਮੰਡੀ ਦੇ ਵਿੱਚ ਲਗਾਤਾਰ ਐਸੇ ਉਪਰਾਲੇ ਕਰਨੇ, ਚਾਹੇ ਉਹ ਸੋਸ਼ਲ ਸਰਵਿਸਿਜ਼ ਹੋਣ, ਚਾਹੇ ਖੇਡ ਦੇ ਪ੍ਰਤੀ ਹੋਵੇ, ਮਤਲਬ ਹਰ ਦਿਨ ਨੂੰ ਉਹਨਾਂ ਨੇ ਸੈਲੀਬ੍ਰੇਟ ਕਰਨਾ ਹੈ। ਔਰ ਇੱਕ ਸਭ ਤੋਂ ਵੱਡੀ ਗੱਲ, ਖਾਸੀਅਤ ਇਸ ਸੁਸਾਇਟੀ ਦੀ ਕਿ ਇਹਨਾਂ ਨੇ ਕਦੀ ਵੀ ਫੰਡਿੰਗ ਨਾ ਬਾਹਰੋਂ ਕਰਾਈ ਹੈ, ਖੁਦ ਦੇ ਆਪਣੇ ਹੀ ਦਸਾਂ ਨਹੁੰਆਂ ਦੇ ਦਸਵੰਧ ਦੇ ਨਾਲ ਇਹ ਲੋਕ ਇਹ ਸੇਵਾ ਕਰ ਰਹੇ ਨੇ ਸਮਾਜ ਦੀ, ਜੋ ਕਿ ਬਹੁਤ ਸ਼ਲਾਘਾਯੋਗ ਹੈ ਔਰ ਵਧਾਈ ਦੇ ਪਾਤਰ ਨੇ। ਸੋ ਅੱਜ ਦੇ ਦਿਨ ਅਸੀਂ ਸਾਰੇ ਅਧਿਆਪਕਾਂ ਨੂੰ ਸਤਿਕਾਰ ਦਿੰਦੇ ਹਾਂ, ਸਨਮਾਨ ਦੇ ਰਹੇ ਹਾਂ ਤੇ ਸੋ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਇੱਕ ਜਨਰੇਸ਼ਨ ਜੋ ਹੈ, ਟੀਚਰਸ ਦਾ ਜਿਹੜਾ ਆਦਰ ਕਰਨਾ ਭੁੱਲ ਗਈ ਹੈ। ਗੁਰੂ ਔਰ ਸ਼ਿਸ਼ਯ ਦੇ ਵਿੱਚ ਜਿਹੜਾ ਇੱਕ ਬਾਉਂਡਿੰਗ ਸੀ, ਜੋ ਇੱਕ ਸਤਿਕਾਰ ਸੀ, ਉਹ ਖਤਮ ਹੋ ਗਿਆ ਹੈ। ਤੇ ਅਸੀਂ ਸਾਰੇ ਰਲ ਮਿਲ ਕੇ ਆਪਦੇ ਬੱਚਿਆਂ ਨੂੰ ਇਹ ਚੀਜ਼ ਸਿਖਾਈਏ ਕਿ ਜੋ ਗੁਰੂ ਹੈ, ਗੁਰੂ ਤੋਂ ਬਿਨਾਂ ਗਤੀ ਨਹੀਂ ਹੈ। ਗੁਰੂ ਨੇ ਤੇ ਰੱਬ ਨੂੰ ਵੀ ਅਗਰ ਪਾਉਣਾ ਹੋਵੇ ਤਾਂ ਗੁਰੂ ਚਾਹੀਦਾ ਹੁੰਦਾ। ਸੋ ਗੁਰੂ ਦਾ ਆਦਰ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ-ਬਾਪ ਸਾਨੂੰ ਜਨਮ ਦਿੰਦੇ ਆ, ਲੇਕਿਨ ਜੋ ਗੁਰੂ ਹੈ ਉਹ ਜੀਵਨ ਦੀ ਕਲਾ ਦਿੰਦੇ ਹੈ, ਜੀਵਨ ਜਾਚ ਦਿੰਦੇ ਹੈ, ਸਾਡੇ ਲਈ ਬਹੁਤ ਰਿਸਪੈਕਟਡ ਹੁੰਦੇ ਹੈ। ਤੇ ਟੀਚਰ ਦੀ ਡਾਂਟ ਤੁਹਾਨੂੰ ਪੂਰੀ ਉਮਰ ਯਾਦ ਰਹਿੰਦੀ ਹੈ, ਇੱਕ ਚੰਗਾ ਸਬਕ ਸਿਖਾ ਕੇ ਜਾਂਦੀ ਹੈ। ਜਿਵੇਂ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਕਿ ਪ੍ਰਾਈਵੇਟ ਸਕੂਲਸ ਦੇ ਅੰਦਰ ਟੀਚਰ ਬੱਚੇ ਨੂੰ ਡਾਂਟ ਵੀ ਨਹੀਂ ਸਕਦੇ, ਕੁਝ ਕਹਿ ਵੀ ਨਹੀਂ ਸਕਦੇ। ਇਹ ਰੂਲਸ ਜਿਹੜੇ ਆ ਉਹ ਲਾਗੂ ਕੀਤੇ ਗਏ ਨੇ। ਇਸ ਦੇ ਨਾਲ ਅਸੀਂ ਫੇਸ ਕਰ ਰਹੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀਆਂ ਜਨਰੇਸ਼ਨਸ ਜਾਂ ਹੁਣ ਦੀਆਂ ਜਨਰੇਸ਼ਨਸ ਇੱਕ ਗਲਤ ਡਾਇਰੈਕਸ਼ਨ ਵੱਲ ਜਾ ਰਹੇ ਹੈ। ਜੇਕਰ ਗੁਰੂ ਦਾ ਡਰ ਨਹੀਂ ਹੋਏਗਾ ਤਾਂ ਬੱਚੇ ਗਲਤ ਡਾਇਰੈਕਸ਼ਨ ਵੱਲ ਜਾਣਗੇ, ਕਿਉਂਕਿ ਮਾਂ-ਬਾਪ ਤੋਂ ਬਾਅਦ ਇੱਕ ਟੀਚਰ ਹੀ ਇਦਾਂ ਦਾ ਹੁੰਦਾ। ਮੈਂ ਹੁਣੇ ਵੀ ਇੱਥੇ ਦੇਖ ਰਹੀ ਸੀ, ਡਿਸਟ੍ਰਿਕਟ ਆਫੀਸਰ ਜਿਹੜੇ ਐਜੂਕੇਸ਼ਨ ਦੇ, ਉਹ ਆਏ ਹੋਏ ਸੀ। ਉਹਨਾਂ ਨੇ ਆਪਦੇ ਹੱਥੀਂ 11 ਬੱਚਿਆਂ ਨੂੰ ਸਨਮਾਨਿਤ ਕੀਤਾ ਔਰ ਉਹ ਬੇਹੱਦ ਖੁਸ਼ ਸੀ। ਉਹ ਦੱਸ ਰਹੇ ਸੀ ਕਿ ਵੀ ਇਹ ਮੈਂ ਇਹਨਾਂ ਨੂੰ ਪੜ੍ਹਾਇਆ, ਇਹ ਮੇਰੇ ਸਟੂਡੈਂਟ ਨੇ। ਸੋ ਇੱਕ ਟੀਚਰ ਜਦ ਆਪਦੇ ਹੱਥੀਂ ਪੜ੍ਹਾਏ ਹੋਏ ਬੱਚਿਆਂ ਨੂੰ ਕੁਝ ਬਣਦੇ ਹੀ ਦੇਖਦੇ ਆ, ਮੇਰੇ ਖਿਆਲ ਨਾਲ ਮਾਂ-ਬਾਪ ਤੋਂ ਵੀ ਜ਼ਿਆਦਾ ਜੋ ਹੈ ਇੱਕ ਅਧਿਆਪਕ ਨੂੰ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਮੇਰਾ ਬਣਾਇਆ ਹੋਇਆ ਬੱਚਾ ਅੱਜ ਇਸ ਕਾਬਿਲ ਹੈ। ਸੋ ਗੁਰੂ ਦਾ ਸਤਿਕਾਰ ਕਰੀਏ, ਇਹ ਤਾਂ ਗੁਰੂ ਮਹਾਰਾਜ ਜੀ ਵੀ ਕਹਿ ਗਏ ਨੇ। ਤੇ ਆਪਾਂ ਲਾਈਫ ਦੇ ਵਿੱਚ ਜਿਹਦੇ ਕੋਲੋਂ ਵੀ ਜੋ ਸਿੱਖਦੇ ਹਾਂ, ਅੱਜ ਦੇ ਦਿਨ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।